ਤੁਸੀਂ ਜੇ ਅੱਜ ਕੁਝ ਕਹਿਣਾ ਹੋਵੇ, ਸ- ਕੀ ਕਹੋਗੇ ਅੱਜ ਦੀ ਪੀੜ੍ਹੀ ਨੂੰ?
ਅੱਜ ਦਾ ਦਿਨ ਬੜਾ ਵੱਡਾ ਜੀ। ਅੱਜ ਜਿਸ ਦਿਨ ਤੇ ਆਪਾਂ ਇੰਟਰਵਿਊ ਕਰ ਰਹੇ ਹਾਂ, ਇਸ ਦਿਨ ਸਾਡੇ ਦਸਵੇਂ ਪਾਤਸ਼ਾਹ ਦੇ ਛੋਟੇ ਫਰਜ਼ੰਦ ਜਿਹੜੇ ਆ ਨੀਹਾਂ 'ਚ ਚਿਣਤੇ ਸੀਗੇ।
ਹਮ
ਸੋ ਮੈਨੂੰ ਲੱਗਦਾ ਅੱਜ ਦਾ ਦਿਨ ਉਹਨਾਂ ਵਾਸਤੇ ਹੀ ਕੁਝ ਕਹਿਣਾ ਚਾਹੀਦਾ ਵੀ ਅਹ, ਉਸ ਮਰਦ ਅਗੰਮੜੇ ਮਰਦ ਜਿਹਾ, ਦਸਵੇਂ ਪਾਤਸ਼ਾਹ ਦੀ ਗੱਲ ਕਰਨ ਲੱਗਾ, ਇਸ ਲਾਇਕ ਤੇ ਨਹੀਂ ਹੈਗਾ। ਕਹਿੰਦੇ ਉਸ ਮਰਦ ਅਗੰਮੜੇ ਮਰਦ ਜਿਹਾ ਦੁਨੀਆ ਤੇ ਮੁੜ ਕੇ ਹੋਇਆ ਹੀ ਨਹੀਂ।
ਹਮ
ਉਹ ਆਪਣੇ ਆਪ 'ਚ ਹੀ ਬੜਾ ਲਾਸਾਨੀ ਪਾਤਸ਼ਾਹ ਸੀਗਾ। ਜੇ ਇੱਕ ਲਾਈਨ ਦੇ ਵਿੱਚ ਉਹਨਾਂ ਨੂੰ ਡਿਸਕ੍ਰਾਈਬ ਕਰਨਾ ਹੋਵੇ ਤੇ ਭਾਈ ਵੀਰ ਸਿੰਘ ਜੀ ਨੇ ਲਿਖਿਆ ਕਿ ਕਹਿੰਦੇ ਮਹਾਬਲੀ ਤਪਸਵੀ ਵੀਰ ਯੋਧਾ, ਉਹ ਇੱਕੋ ਹੀ ਸੀ ਜਿਹ 'ਚ ਸਾਰੀਆਂ ਖੂਬੀਆਂ ਸੀ।
ਹਮ
ਕਹਿੰਦਾ ਉਸ ਮਰਦ ਅਗੰਮੜੇ ਮਰਦ ਜਿਹਾ ਦੁਨੀਆ ਤੇ ਮੁੜ ਕੇ ਹੋਇਆ ਹੀ ਨਹੀਂ, ਲੋਕੀ ਧੀਆਂ ਤੋਰਕੇ ਰੋਂਦੇ, ਉਹ ਪੁੱਤ ਵਾਰਕੇ ਰੋਇਆ ਹੀ ਨਹੀਂ।
ਬੱਚਿਆਂ ਵਾਲਿਓ ਭੁੱਲ ਨਾ ਜਾਇਓ ਬੱਚਿਆਂ ਦੀ ਕੁਰਬਾਨੀ ਨੂੰ, ਬੱਚਿਆਂ ਵਾਲਿਓ।